ਸਤਿ ਸ਼੍ਰੀ ਅਕਾਲ ਜੀ। ਕਿਰਨ ਦੇ ਵਿਆਹ ਨੂੰ ਅਜੇ 4 ਮਹੀਨੇ ਹੀ ਹੋਏ ਸੀ। ਕਿਰਨ ਦੇ ਪੇਕੇ ਜ਼ਿਆਦਾ ਅਮੀਰ ਨਹੀਂ ਸੀ, ਉਹ ਗਰੀਬ ਘਰ ਤੋਂ ਸੀ। ਕਿਰਨ ਦਾ ਰਿਸ਼ਤਾ ਉਹਦੀ ਭੂਆ ਨੇ ਆਪਣੇ ਪਿੰਡ ਹੀ ਕਰਵਾ ਦਿੱਤਾ ਸੀ। ਮੁੰਡਾ ਚੰਗੀ ਨੌਕਰੀ ਕਰਦਾ ਸੀ ਤੇ ਜ਼ਮੀਨ ਜਾਇਦਾਦ ਵੀ ਆਉਂਦੀ ਸੀ। ਤਾਂ ਕਿਰਨ ਦੇ ਮਾਂ-ਪਿਓ ਨੇ ਸੋਚਿਆ ਕਿ ਚਲੋ ਧੀ ਸੌਖੀ ਰਹੂਗੀ, ਤਾਂ ਉਹਨਾਂ ਨੇ ਕਿਰਨ ਦਾ ਵਿਆਹ ਮਨਿੰਦਰ ਨਾਲ ਕਰ ਦਿੱਤਾ। ਕਿਰਨ ਜਦੋਂ ਵਿਆਹ ਕੇ ਆਪਣੇ ਸਹੁਰੇ ਆਈ ਸੀ ਤਾਂ ਬੜੀ ਖੁਸ਼ ਸੀ। ਉਹਦਾ ਘਰ ਬਹੁਤ ਹੀ ਸੋਹਣਾ, ਕਿਸੇ ਬੰਗਲੇ ਨਾਲੋਂ ਘੱਟ ਨਹੀਂ ਸੀ। ਕਿਰਨ ਦੇ ਸਹੁਰੇ ਪਰਿਵਾਰ ਵਿੱਚ ਉਹਦਾ ਘਰ ਵਾਲਾ, ਸੱਸ ਸਹੁਰਾ ਤੇ ਇੱਕ ਨਨਾਣ ਜਿਹੜੀ ਵਿਆਹੀ ਹੋਈ ਸੀ। ਕਿਰਨ ਆਪਣਾ ਸਹੁਰਾ ਘਰ ਵੇਖ ਕੇ ਬਹੁਤ ਹੀ ਜ਼ਿਆਦਾ ਖੁਸ਼ ਸੀ। ਉਹਨੂੰ ਲੱਗਦਾ ਸੀ ਕਿ ਪੇਕਿਆਂ ਦੇ ਘਰ ਇੰਨੀ ਗਰੀਬੀ ਵੇਖਣ ਤੋਂ ਬਾਅਦ ਚਲੋ ਸਹੁਰੇ ਘਰ ਤਾਂ ਸੁੱਖ ਮਿਲੂਗਾ, ਪਰ ਉਹਨੂੰ ਕੀ ਪਤਾ ਸੀ ਕਿ ਉਹਦੀ ਆਉਣ ਵਾਲੀ ਜ਼ਿੰਦਗੀ ਵਿੱਚ ਕੀ ਹੋਣ ਵਾਲਾ ਆ। ਕਿਰਨ ਦੀ ਸੱਸ ਥੋੜ੍ਹੀ ਘਮੰਡੀ ਕਿਸਮ ਦੀ ਔਰਤ ਸੀ। ਉਹਨੂੰ ਆਪਣੀ ਅਮੀਰੀ ਦਾ ਬਹੁਤ ਹੀ ਜ਼ਿਆਦਾ ਘਮੰਡ ਸੀ। ਉਹ ਗੱਲ-ਗੱਲ ਤੇ ਕਿਰਨ ਨੂੰ ਗਰੀਬ ਹੋਣ ਦਾ ਅਹਿਸਾਸ ਕਰਵਾਉਂਦੀ ਰਹਿੰਦੀ। ਕਿਰਨ ਆਪਣੀ ਸੱਸ ਦੀਆਂ ਗੱਲਾਂ ਸੁਣ ਕੇ ਬੜੀ ਦੁਖੀ ਹੋ ਜਾਇਆ ਕਰਦੀ ਸੀ। ਕਦੀ-ਕਦੀ ਉਹ ਮਨਿੰਦਰ ਨੂੰ ਵੀ ਕਹਿ ਦਿੰਦੀ ਕਿ ਮੰਮੀ ਮੈਨੂੰ ਗੱਲ-ਗੱਲ ਤੇ ਤਾਅਨੇ ਦਿੰਦੀ ਆ ਕਿ ਮੈਂ ਗਰੀਬ ਘਰ ਦੀ ਕੁੜੀ ਆ। ਤਾਂ ਮਨਿੰਦਰ ਕਹਿ ਦਿੰਦਾ ਕਿ ਕੋਈ ਗੱਲ ਨਹੀਂ, ਮੰਮੀ ਦੀ ਤਾਂ ਆਦਤ ਆ, ਤੂੰ ਪਰੇਸ਼ਾਨ ਨਾ ਹੋਇਆ ਕਰ ਉਹਨਾਂ ਦੀਆਂ ਗੱਲਾਂ ਤੋਂ। ਕਿਰਨ ਸਾਰਾ ਦਿਨ ਜੀ ਜੀ ਕਰਦੀ ਨਾ ਥੱਕਦੀ, ਹਰ ਵੇਲੇ ਆਪਣੇ ਸਹੁਰੇ ਸੱਸ ਦੀ ਸੇਵਾ ਵਿੱਚ ਹਾਜ਼ਰ ਰਹਿੰਦੀ। ਪਰ ਫਿਰ ਵੀ ਉਹਦੀ ਸੱਸ ਖੁਸ਼ ਨਾ ਹੁੰਦੀ ਤੇ ਕਿਰਨ ਨੂੰ ਸੁਣਾ ਸੁਣਾ ਕੇ ਗੱਲਾਂ ਕਰਦੀ ਰਹਿੰਦੀ ਕਿ ਗਵਾਂਢੀਆਂ ਦੀ ਨੂੰਹ ਇੰਨੇ ਅਮੀਰ ਘਰ ਦੀ ਆ, ਉਹਨੇ ਦਾਜ 'ਚ ਕਿੰਨਾ ਸਮਾਨ ਲਿਆਂਦਾ ਆ, ਮੈਂ ਤਾਂ ਐਵੇਂ ਹੀ ਕੁੜੀ ਦੀ ਸ਼ਕਲ ਵੇਖ ਕੇ ਮਰ ਗਈ। ਇੱਕ ਤਾਂ ਮੁੰਡੇ ਨੇ ਮੇਰੀ ਵਾਹ ਪੇਸ਼ ਨਾ ਜਾਣ ਦਿੱਤੀ, ਨਹੀਂ ਤਾਂ ਮੈਂ ਕਦੀ ਵੀ ਆਪਣਾ ਮੁੰਡਾ ਇੰਨੇ ਗਰੀਬ ਘਰ ਨਾ ਵਿਆਹੁੰਦੀ। ਮੇਰੀ ਤਾਂ ਕਿਸਮਤ ਹੀ ਸੜ ਗਈ, ਮੈਂ ਤਾਂ ਕੁੜੀ ਵੀ ਇੰਨੇ ਅਮੀਰ ਘਰ 'ਚ ਵਿਆਹੀ ਆ। ਪਰ ਕਿਰਨ ਆਪਣੀ ਸੱਸ ਨੂੰ ਕਿਸੇ ਵੀ ਗੱਲ ਦਾ ਕੋਈ ਜਵਾਬ ਨਾ ਦਿੰਦੀ, ਚੁੱਪਚਾਪ ਘਰ ਦੇ ਕੰਮ ਕਰਦੀ ਰਹਿੰਦੀ। ਇਸ ਸਾਲ ਕਿਰਨ ਦੀ ਪਹਿਲੀ ਲੋਹੜੀ ਸੀ ਤਾਂ ਸੱਸ ਨੇ ਪਹਿਲਾਂ ਹੀ ਸੁਣਾਉਣਾ ਸ਼ੁਰੂ ਕਰ ਦਿੱਤਾ ਕਿ ਆਪਣੀ ਮਾਂ ਨੂੰ ਕਹੀਂ ਕਿ ਲੋਹੜੀ ਤੇ ਮੇਰੇ ਵਧੀਆ ਸੂਟ ਆਉਣੇ ਚਾਹੀਦੇ ਆ, ਮੈਂ ਆਪਣੇ ਸ਼ਰੀਕੇ 'ਚ ਦਿਖਾਉਣੇ ਆ। ਇਹ ਨਾ ਹੋਵੇ ਕਿ ਵਿਆਹ ਦੀ ਵਰੀ ਵਾਂਗ ਮੈਂ ਕਿਸੇ ਨੂੰ ਦਿਖਾਉਣ ਜੋਗੀ ਨਾ ਰਹਾਂ। ਵਿਆਹ ਦੀ ਵਰੀ 'ਚ ਕਿੰਨੇ ਘਟੀਆ ਸੂਟ ਦਿੱਤੇ ਸੀ ਤੇਰੀ ਮਾਂ ਨੇ, ਪਰ ਹੁਣ ਆਪਣੀ ਮਾਂ ਨੂੰ ਪਹਿਲਾਂ ਹੀ ਸਮਝਾ ਦਈਂ ਕਿ ਮਹਿੰਗੇ ਮਹਿੰਗੇ ਸੂਟ ਆਉਣੇ ਚਾਹੀਦੇ ਆ ਤੇ ਨਾਲ ਗੋਂਦਵੇਂ ਲੱਡੂਆਂ ਦੀ ਭਾਜੀ ਵੀ। ਪਰ ਕਿਰਨ ਤਾਂ ਜਾਣਦੀ ਸੀ ਕਿ ਹਜੇ ਮੇਰੇ ਮਾਂ-ਪਿਓ ਨੇ 4 ਮਹੀਨੇ ਪਹਿਲਾਂ ਹੀ ਕਰਜ਼ਾ ਚੁੱਕ ਕੇ ਮੇਰਾ ਵਿਆਹ ਕੀਤਾ ਆ ਤੇ ਇੰਨੀ ਛੇਤੀ ਲੋਹੜੀ ਤੇ ਇੰਨਾ ਖਰਚਾ ਕਿੱਥੋਂ ਕਰ ਲੈਣਗੇ। ਉਹ ਅੰਦਰ ਹੀ ਅੰਦਰ ਝੂਰਦੀ ਰਹਿੰਦੀ ਕਿ ਮੈਂ ਕਿਸ ਮੂੰਹ ਨਾਲ ਆਪਣੀ ਮੰਮੀ ਨੂੰ ਲੋਹੜੀ ਲਿਆਉਣ ਲਈ ਕਹਾਂ।
ਕਿਉਂਕਿ ਉਹ ਆਪਣੇ ਘਰ ਦੇ ਹਾਲਾਤ ਜਾਣਦੀ ਸੀ। ਪਰ ਸੱਸ ਸੀ ਕਿ ਹਰ ਦਿਨ ਉਹਨੂੰ ਲੋਹੜੀ ਦਾ ਯਾਦ ਕਰਵਾਉਂਦੀ ਰਹਿੰਦੀ ਸੀ। ਉਹ ਆਪਣੀ ਸੱਸ ਨੂੰ ਕਹਿ ਦਿੰਦੀ ਕਿ ਠੀਕ ਆ ਮੰਮੀ ਜੀ, ਮੈਂ ਫੋਨ ਕਰਕੇ ਆਪਣੀ ਮੰਮੀ ਨੂੰ ਕਹਿ ਦੇਵਾਂਗੀ। ਪਰ ਉਹਦੇ 'ਚ ਹਿੰਮਤ ਨਾ ਹੁੰਦੀ ਕਿ ਉਹ ਆਪਣੇ ਪੇਕੇ ਫੋਨ ਕਰਕੇ ਇੰਨਾ ਸਾਰਾ ਸਮਾਨ ਲਿਆਉਣ ਲਈ ਕਹੇ, ਕਿਉਂਕਿ ਉਹਦਾ ਭਰਾ ਵੀ ਅਜੇ ਛੋਟਾ ਸੀ, ਸਕੂਲ ਪੜ੍ਹਦਾ ਸੀ ਤੇ ਉਹਦਾ ਪਿਓ ਵੀ ਛੋਟਾ-ਮੋਟਾ ਕੰਮ ਕਰਕੇ ਘਰ ਦਾ ਗੁਜ਼ਾਰਾ ਕਰਦਾ ਸੀ। ਕਿਰਨ ਉਹਨਾਂ ਨੂੰ ਦੁਖੀ ਨਹੀਂ ਕਰਨਾ ਚਾਹੁੰਦੀ ਸੀ ਤੇ ਨਾ ਹੀ ਉਹ ਆਪਣੇ ਘਰ ਵਾਲੇ ਨੂੰ ਆਪਣੀ ਸੱਸ ਦੀ ਕੋਈ ਗੱਲ ਦੱਸਦੀ ਸੀ। ਉਹ ਡਰਦੀ ਸੀ ਕਿ ਕਿਤੇ ਮੇਰੀ ਵਜ੍ਹਾ ਨਾਲ ਘਰ 'ਚ ਕਲੇਸ਼ ਹੀ ਨਾ ਪੈ ਜਾਵੇ। ਕਿਰਨ ਦੀ ਨਨਾਣ ਬਹੁਤ ਹੀ ਚੰਗੀ ਸੀ। ਉਹ ਕਿਰਨ ਨੂੰ ਬਹੁਤ ਹੀ ਜ਼ਿਆਦਾ ਪਿਆਰ ਕਰਦੀ ਸੀ। ਉਹ ਕਿਰਨ ਨਾਲ ਸਕੀਆਂ ਭੈਣਾਂ ਵਾਂਗ ਹੀ ਰਹਿੰਦੀ ਤੇ ਹਮੇਸ਼ਾ ਕਿਰਨ ਨੂੰ ਕਹਿੰਦੀ ਕਿ ਭਾਬੀ, ਘਰ 'ਚ ਕੋਈ ਵੀ ਪਰੇਸ਼ਾਨੀ ਹੋਵੇ ਤਾਂ ਮੈਨੂੰ ਜ਼ਰੂਰ ਦੱਸੀਂ। ਪਰ ਫਿਲਹਾਲ ਤਾਂ ਕਿਰਨ ਇਹੀ ਸੋਚ ਰਹੀ ਸੀ ਕਿ ਪਤਾ ਨਹੀਂ ਮੇਰੀ ਮਾਂ ਇਸ ਵਾਰ ਲੋਹੜੀ ਲੈ ਕੇ ਆਊਗੀ ਵੀ ਜਾਂ ਨਹੀਂ। ਜੇ ਨਾ ਆਈ ਤਾਂ ਮੈਂ ਕੀ ਕਰੂੰਗੀ? ਮੇਰੀ ਸੱਸ ਨੇ ਤਾਂ ਮੇਰਾ ਇੱਥੇ ਰਹਿਣਾ ਮੁਹਾਲ ਕਰ ਦੇਣਾ ਆ। ਉਹ ਅੰਦਰੇ ਅੰਦਰ ਘੁੱਟਦੀ ਰਹਿੰਦੀ ਤੇ ਕਿਸੇ ਨੂੰ ਕੁਝ ਨਾ ਦੱਸਦੀ। ਜਦੋਂ ਉਹਦੀ ਸੱਸ ਪੁੱਛਦੀ ਕਿ ਮੇਰਾ ਸੁਨੇਹਾ ਦੇ ਦਿੱਤਾ ਆਪਣੀ ਮਾਂ ਨੂੰ, ਤਾਂ ਕਿਰਨ ਕਹਿ ਦਿੰਦੀ ਕਿ ਹਾਂਜੀ ਮੰਮੀ ਜੀ, ਮੈਂ ਮਾਂ ਨੂੰ ਫੋਨ ਕਰਕੇ ਕਹਿ ਦਿੱਤਾ ਸੀ, ਉਹ ਸਾਰਾ ਸਮਾਨ ਲੈ ਕੇ ਆਉਣਗੇ। ਤਾਂ ਉਹਦੀ ਸੱਸ ਬਹੁਤ ਖੁਸ਼ ਹੋ ਜਾਂਦੀ। ਇਸੇ ਤਰ੍ਹਾਂ ਦਿਨ ਲੰਘਣ ਲੱਗੇ ਤੇ ਲੋਹੜੀ ਦਾ ਤਿਉਹਾਰ ਵੀ ਨੇੜੇ ਆ ਗਿਆ, ਪਰ ਅਜੇ ਤੱਕ ਉਹਨੂੰ ਇਹ ਵੀ ਨਹੀਂ ਪਤਾ ਸੀ ਕਿ ਪੇਕਿਆਂ ਤੋਂ ਕਿਸੇ ਨੇ ਆਉਣਾ ਜਾਂ ਨਹੀਂ। ਇੱਕ ਦਿਨ ਫੋਨ ਕਰਕੇ ਉਹਨੇ ਗੱਲਾਂ-ਗੱਲਾਂ 'ਚ ਆਪਣੀ ਮਾਂ ਨੂੰ ਕਿਹਾ ਕਿ ਮਾਂ, ਲੋਹੜੀ ਤੇ ਤੁਸੀਂ ਆਓਗੇ ਨਾ? ਤਾਂ ਉਹਦੀ ਮਾਂ ਚੁੱਪ ਜਿਹੀ ਹੋ ਗਈ ਤੇ ਕਹਿਣ ਲੱਗੀ, ਕੋਈ ਨਾ ਪੁੱਤ, ਪੁੱਛਦੀ ਆ ਤੇਰੇ ਪਿਓ ਨੂੰ ਕੀ ਕਹਿੰਦੇ ਨੇ। ਤੈਨੂੰ ਤਾਂ ਘਰ ਦੇ ਹਾਲਾਤਾਂ ਦਾ ਪਤਾ ਹੀ ਆ, ਜੇ ਕਿਤੇ ਉਹ ਪੈਸਿਆਂ ਦਾ ਇੰਤਜ਼ਾਮ ਹੋ ਗਿਆ ਤਾਂ ਮੈਂ ਜ਼ਰੂਰ ਆਉਂਗੀ, ਤੂੰ ਫਿਕਰ ਨਾ ਕਰ ਪੁੱਤ। ਮਾਂ ਦੀ ਇੰਨੀ ਗੱਲ ਸੁਣ ਕੇ ਕਿਰਨ ਉਦਾਸ ਹੋ ਗਈ ਤੇ ਫਿਰ ਗੱਲ ਕਰਦੀ ਆਂ ਕਹਿ ਕੇ ਉਹਨੇ ਫੋਨ ਕੱਟ ਦਿੱਤਾ। ਜਦੋਂ ਮਨਿੰਦਰ ਸ਼ਾਮ ਨੂੰ ਘਰ ਆਇਆ ਤਾਂ ਉਹਨੇ ਕਿਰਨ ਨੂੰ ਇਸ ਤਰ੍ਹਾਂ ਉਦਾਸ ਵੇਖਿਆ ਤਾਂ ਪੁੱਛਣ ਲੱਗਾ ਕਿ ਕੀ ਗੱਲ ਹੋ ਗਈ, ਅੱਜ ਤੂੰ ਇੰਨੀ ਉਦਾਸ ਕਿਉਂ ਆ? ਤਾਂ ਕਿਰਨ ਨੇ ਕੁਝ ਨਹੀਂ ਕਹਿ ਕੇ ਗੱਲ ਨੂੰ ਟਾਲ ਦਿੱਤਾ ਤੇ ਮਨਿੰਦਰ ਲਈ ਪਾਣੀ ਲੈਣ ਚਲੀ ਗਈ। ਪਰ ਉਹਦੇ ਦਿਲ ਵਿੱਚ ਬਸ ਇਹੀ ਗੱਲ ਚੱਲ ਰਹੀ ਸੀ ਕਿ ਮੈਂ ਆਪਣੀ ਸੱਸ ਨੂੰ ਕੀ ਜਵਾਬ ਦਊਂਗੀ। ਉਧਰੋਂ ਉਹਦੀ ਸੱਸ ਵੀ ਆਪਣੀ ਕੁੜੀ ਕੋਲ ਜਾਣ ਦੀ ਤਿਆਰੀ ਕਰਨ ਲੱਗੀ ਕਿ ਮੈਂ ਆਪਣੀ ਕੁੜੀ ਕੋਲ ਕਿਹੜੀ-ਕਿਹੜੀ ਚੀਜ਼ ਲੈ ਕੇ ਜਾਣੀ ਆ। ਵਧੀਆ ਵਧੀਆ ਸੂਟ ਖਰੀਦ ਕੇ ਲੈ ਕੇ ਆਉਂਦੀ ਤੇ ਕਿਰਨ ਨੂੰ ਦਿਖਾਉਂਦੀ ਕਿ ਇਹ ਵੇਖ, ਮੈਂ ਆਪਣੀ ਕੁੜੀ ਲਈ ਕਿੰਨੇ ਸੋਹਣੇ ਸੋਹਣੇ ਸੂਟ ਲੈ ਕੇ ਆਈ ਆ, ਤੈਨੂੰ ਪਤਾ ਕਿੰਨੇ ਮਹਿੰਗੇ ਆਏ ਆ, ਤੂੰ ਤਾਂ ਕਦੀ ਇੰਨੇ ਮਹਿੰਗੇ ਸੂਟ ਵੇਖੇ ਵੀ ਨਹੀਂ ਹੋਣੇ, ਪਾਉਣ ਦੀ ਗੱਲ ਤਾਂ ਦੂਰ। ਤਾਂ ਕਿਰਨ ਦੀਆਂ ਅੱਖਾਂ 'ਚ ਅੱਥਰੂ ਆ ਜਾਂਦੇ।
ਕਿ ਜੇ ਮੈਂ ਗਰੀਬ ਘਰ ਦੀ ਕੁੜੀ ਆ ਤਾਂ ਇਹਦੇ 'ਚ ਮੇਰਾ ਕੀ ਕਸੂਰ ਆ, ਪਰ ਉਹ ਕੁਝ ਨਾ ਕਹਿ ਪਾਉਂਦੀ। ਇੱਕ ਦਿਨ ਜਦੋਂ ਮਨਿੰਦਰ ਘਰ ਆਇਆ ਤਾਂ ਕਿਰਨ ਰੋ ਰਹੀ ਸੀ ਤੇ ਮਨਿੰਦਰ ਉਹਨੂੰ ਰੋਂਦੀ ਵੇਖ ਕੇ ਪਰੇਸ਼ਾਨ ਹੋ ਗਿਆ ਤੇ ਪੁੱਛਣ ਲੱਗਾ ਕਿ ਤੂੰ ਕਿਉਂ ਰੋ ਰਹੀ ਆ? ਕਿਸੇ ਨੇ ਤੈਨੂੰ ਕੁਝ ਕਿਹਾ? ਜੇ ਕੋਈ ਗੱਲ ਆ ਤਾਂ ਮੈਨੂੰ ਦੱਸ। ਜੇ ਤੈਨੂੰ ਕੋਈ ਚੀਜ਼ ਚਾਹੀਦੀ ਆ ਤਾਂ ਬੇਝਿਜਕ ਮੈਨੂੰ ਦੱਸ ਦਿਆ ਕਰ। ਹੁਣ ਚੁੱਪ ਕਰ ਤੇ ਮੇਰੇ ਵੱਲ ਵੇਖ ਤੇ ਮੈਨੂੰ ਪੂਰੀ ਗੱਲ ਦੱਸ ਕਿ ਕੀ ਗੱਲ ਹੋਈ ਆ। ਤਾਂ ਕਿਰਨ ਨੇ ਡਰਦੀ ਡਰਦੀ ਨੇ ਮਨਿੰਦਰ ਨੂੰ ਕਿਹਾ ਕਿ ਪਹਿਲਾਂ ਤੁਸੀਂ ਮੇਰੇ ਨਾਲ ਵਾਅਦਾ ਕਰੋ ਕਿ ਤੁਸੀਂ ਮੰਮੀ ਜੀ ਨੂੰ ਕੁਝ ਨਹੀਂ ਕਹੋਗੇ ਤੇ ਨਾ ਹੀ ਉਹਨਾਂ ਨੂੰ ਕੁਝ ਪੁੱਛੋਗੇ। ਤਾਂ ਮਨਿੰਦਰ ਉਹਦੀ ਗੱਲ ਸੁਣ ਕੇ ਹੈਰਾਨ ਹੋ ਗਿਆ ਕਿ ਇਹੋ ਜਿਹੀ ਕਿਹੜੀ ਗੱਲ ਆ ਜਿਹੜਾ ਤੂੰ ਐਵੇਂ ਕਹਿ ਰਹੀ ਆ। ਤਾਂ ਕਿਰਨ ਨੇ ਕਿਹਾ ਕਿ ਪਹਿਲਾਂ ਤੁਸੀਂ ਮੇਰੇ ਨਾਲ ਵਾਅਦਾ ਤਾਂ ਕਰੋ, ਫਿਰ ਤੁਹਾਨੂੰ ਮੈਂ ਸਾਰੀ ਗੱਲ ਦੱਸਦੀ ਹਾਂ। ਤਾਂ ਮਨਿੰਦਰ ਨੇ ਵਾਅਦਾ ਕਰ ਦਿੱਤਾ ਕਿ ਮੈਂ ਮਾਂ ਨੂੰ ਕੁਝ ਨਹੀਂ ਪੁੱਛਾਂਗਾ ਤੇ ਨਾ ਹੀ ਕੁਝ ਦੱਸਾਂਗਾ। ਤਾਂ ਕਿਰਨ ਨੇ ਦੱਸਿਆ ਕਿ ਮੰਮੀ ਜੀ ਮੈਨੂੰ ਵਾਰ-ਵਾਰ ਇਹ ਕਹਿ ਰਹੇ ਆ ਕਿ ਆਪਣੀ ਮਾਂ ਨੂੰ ਕਹਿ ਕਿ ਲੋਹੜੀ ਤੇ ਸਾਡੇ ਲਈ ਵਧੀਆ-ਵਧੀਆ ਤੇ ਮਹਿੰਗੇ ਸੂਟ ਆਉਣੇ ਚਾਹੀਦੇ ਆ ਤੇ ਨਾਲ ਗੋਂਦਵੇਂ ਲੱਡੂਆਂ ਦੀ ਭਾਜੀ ਵੀ। ਮੈਨੂੰ ਵੀ ਪਤਾ ਆ ਕਿ ਇਹ ਰਿਵਾਜ ਹੁੰਦਾ ਆ, ਜਦੋਂ ਕਿਸੇ ਕੁੜੀ ਦੀ ਪਹਿਲੀ ਲੋਹੜੀ ਹੁੰਦੀ ਆ ਤਾਂ ਉਹਦੇ ਪੇਕੇ ਉਹਦੇ ਲਈ ਲੋਹੜੀ ਲੈ ਕੇ ਆਉਂਦੇ ਆ, ਪਰ ਮੇਰੀ ਮਜਬੂਰੀ ਆ। ਮੈਨੂੰ ਆਪਣੇ ਘਰ ਦੇ ਹਾਲਾਤ ਪਤਾ ਆ ਕਿ ਕਿਵੇਂ ਮੇਰੇ ਪਿਓ ਨੇ ਪਹਿਲਾਂ ਹੀ ਕਰਜ਼ਾ ਚੁੱਕ ਕੇ ਮੇਰਾ ਵਿਆਹ ਕੀਤਾ ਸੀ ਤੇ ਹੁਣ ਉਹਨਾਂ ਨੂੰ ਮੈਂ ਲੋਹੜੀ ਦਾ ਸੁਨੇਹਾ ਕਿਵੇਂ ਦੇ ਦੇਵਾਂ। ਮੂੰਗਫਲੀ ਰਿਉੜੀਆਂ ਤੱਕ ਤਾਂ ਠੀਕ ਸੀ, ਪਰ ਇਸ ਤੋਂ ਵੱਧ ਖਰਚਾ ਉਹ ਨਹੀਂ ਕਰ ਸਕਦੇ ਤੇ ਹੁਣ ਮੈਂ ਮੰਮੀ ਜੀ ਨੂੰ ਕੀ ਜਵਾਬ ਦੇਵਾਂਗੀ। ਲੋਹੜੀ ਦਾ ਦਿਨ ਵੀ ਨੇੜੇ ਆ ਗਿਆ ਆ। ਮੇਰਾ ਤਾਂ ਇਹ ਸੋਚ-ਸੋਚ ਕੇ ਦਿਲ ਫਟ ਰਿਹਾ ਆ ਕਿ ਲੋਹੜੀ ਵਾਲੇ ਦਿਨ ਪਤਾ ਨਹੀਂ ਮੰਮੀ ਜੀ ਮੈਨੂੰ ਕੀ ਕਹਿਣਗੇ, ਕਿਤੇ ਮੈਨੂੰ ਘਰੋਂ ਹੀ ਨਾ ਕੱਢ ਦੇਣ। ਇਸੇ ਗੱਲ ਨੂੰ ਸੋਚ-ਸੋਚ ਕੇ ਮੈਨੂੰ ਰੋਣਾ ਆ ਰਿਹਾ ਆ। ਤਾਂ ਮਨਿੰਦਰ ਨੇ ਉਹਦਾ ਹੱਥ ਫੜ ਲਿਆ ਤੇ ਪਿਆਰ ਨਾਲ ਉਹਨੂੰ ਸਮਝਾਉਣ ਲੱਗਾ ਕਿ ਤੂੰ ਕਿਉਂ ਫਿਕਰ ਕਰਦੀ ਆ, ਮੰਮੀ ਦਾ ਸੁਭਾਅ ਹੀ ਐਵੇਂ ਦਾ ਆ। ਤੂੰ ਚੁੱਪ ਕਰ, ਆਪਾਂ ਭੈਣ ਨੂੰ ਸਾਰੀ ਗੱਲ ਦੱਸਦੇ ਆਂ, ਉਹ ਆਪ ਹੀ ਕੋਈ ਹੱਲ ਕੱਢ ਲੂਗੀ। ਤੈਨੂੰ ਕੁਝ ਵੀ ਕਰਨ ਦੀ ਜਾਂ ਕਹਿਣ ਦੀ ਲੋੜ ਨਹੀਂ ਆ। ਤਾਂ ਕਿਰਨ ਨੇ ਕਿਹਾ ਕਿ ਅੱਛਾ ਭੈਣ ਜੀ ਸਾਰੀ ਗੱਲ ਸੰਭਾਲ ਲੈਣਗੇ, ਮੇਰੇ ਤੇ ਤਾਂ ਗੱਲ ਨਹੀਂ ਆਊਗੀ? ਜੇ ਮੰਮੀ ਜੀ ਨੂੰ ਸ਼ੱਕ ਹੋ ਗਿਆ ਕਿ ਮੈਂ ਤੁਹਾਨੂੰ ਇਹ ਸਾਰੀ ਗੱਲ ਦੱਸੀ ਆ ਤਾਂ ਫਿਰ? ਤਾਂ ਮਨਿੰਦਰ ਨੇ ਕਿਹਾ ਕਿ ਤੂੰ ਚਿੰਤਾ ਨਾ ਕਰ, ਤੇਰੇ ਤੇ ਕੋਈ ਗੱਲ ਨਹੀਂ ਆਊਗੀ, ਤੂੰ ਬੇਫਿਕਰ ਰਹਿ, ਮੈਂ ਹੁਣੇ ਹੀ ਭੈਣ ਨੂੰ ਫੋਨ ਕਰਦਾ ਆ। ਫਿਰ ਮਨਿੰਦਰ ਨੇ ਉਸੇ ਵੇਲੇ ਆਪਣੀ ਭੈਣ ਨੂੰ ਫੋਨ ਕੀਤਾ ਤੇ ਸਾਰੀ ਗੱਲ ਦੱਸੀ। ਤਾਂ ਉਹਦੀ ਭੈਣ ਨੇ ਕਿਹਾ ਕਿ ਮੈਂ ਆਪ ਹੀ ਮੰਮੀ ਨਾਲ ਗੱਲ ਕਰਦੀ ਆ, ਉਹ ਇਵੇਂ ਕਿਵੇਂ ਕਹਿ ਸਕਦੀ ਆ, ਆਪਣੇ ਘਰ ਕਿਹੜਾ ਕਿਸੇ ਚੀਜ਼ ਦੀ ਕਮੀ ਆ। ਤੇ ਮੰਮੀ ਨੂੰ ਤਾਂ ਪਹਿਲਾਂ ਹੀ ਪਤਾ ਸੀ ਕਿ ਕਿਰਨ ਕਿਹੋ ਜਿਹੇ ਪਰਿਵਾਰ ਚੋਂ ਆਈ ਆ, ਉਹ ਇੰਨਾ ਕੁਝ ਨਹੀਂ ਕਰ ਸਕਦੇ।
ਸਾਡੇ ਘਰ ਸਭ ਕੁਝ ਆ, ਇੰਨੇ 'ਚ ਮੰਮੀ ਨੂੰ ਸਬਰ ਨਹੀਂ ਆ। ਮੈਂ ਕੱਲ੍ਹ ਹੀ ਮੰਮੀ ਨਾਲ ਗੱਲ ਕਰੂੰਗੀ ਤੇ ਤੂੰ ਕਿਰਨ ਨੂੰ ਕਹਿ ਕਿ ਆਪਣੀ ਮੰਮੀ ਨੂੰ ਕਹਿ ਮੂੰਗਫਲੀ ਰਿਓੜੀਆਂ ਹੀ ਲੈ ਕੇ ਆਉਣ, ਪਰ ਆਉਣ ਜ਼ਰੂਰ, ਉਹਨਾਂ ਨੂੰ ਕੋਈ ਵੀ ਕੁਝ ਨਹੀਂ ਕਹੇਗਾ, ਇਹ ਮੈਂ ਤੁਹਾਡੇ ਨਾਲ ਵਾਅਦਾ ਕਰਦੀ ਹਾਂ। ਇਹ ਸੁਣ ਕੇ ਕਿਰਨ ਦੇ ਸਾਹ 'ਚ ਸਾਹ ਆਇਆ ਕਿ ਚਲੋ ਕੋਈ ਤਾਂ ਮੇਰੀ ਗੱਲ ਕਰਨ ਵਾਲਾ ਹੈ। ਤਾਂ ਉਹਨੇ ਆਪਣੀ ਨਨਾਣ ਦਾ ਧੰਨਵਾਦ ਕੀਤਾ ਤੇ ਫਿਰ ਸੌਂ ਗਈ। ਜਦੋਂ ਦਿਨ ਚੜ੍ਹਿਆ ਤਾਂ ਉਹਦੀ ਨਨਾਣ ਦਾ ਉਹਦੀ ਸੱਸ ਨੂੰ ਫੋਨ ਆਇਆ ਤੇ ਉਹਦੀ ਨਨਾਣ ਨੇ ਆਪਣੀ ਮਾਂ ਨੂੰ ਕਿਹਾ ਕਿ ਮੰਮੀ, ਮੇਰੀ ਸੱਸ ਕਹਿੰਦੀ ਆ ਕਿ ਇਸ ਵਾਰ ਆਪਣੀ ਮੰਮੀ ਨੂੰ ਕਹਿ ਕਿ ਲੋਹੜੀ ਤੇ ਰਾਣੀ ਹਾਰ ਬਣਵਾ ਕੇ ਲੈ ਕੇ ਆਉਣ ਤੇ ਨਾਲ ਮਹਿੰਗੇ ਮਹਿੰਗੇ ਸੂਟ ਵੀ ਲੈ ਕੇ ਆਉਣ। ਇਹ ਸੁਣ ਕੇ ਕਿਰਨ ਦੀ ਸੱਸ ਗੁੱਸੇ ਵਿੱਚ ਆ ਗਈ ਤੇ ਕਹਿਣ ਲੱਗੀ ਕਿ ਪ੍ਰੀਤ, ਤੇਰੀ ਸੱਸ ਕਿੰਨੀ ਲਾਲਚੀ ਆ, ਉਹਨੂੰ ਕਿਸੇ ਚੀਜ਼ ਦੀ ਘਰ ਕਮੀ ਆ ਜਿਹੜਾ ਉਹ ਸਾਡੇ ਕੋਲੋਂ ਚੀਜ਼ਾਂ ਮੰਗਦੀ ਆ? ਇਹਨੂੰ ਚੀਜ਼ਾਂ ਮੰਗਦੀ ਨੂੰ ਸ਼ਰਮ ਨਹੀਂ ਆਉਂਦੀ? ਰਾਣੀ ਹਾਰ ਕਿਤੇ ਪੱਤਿਆਂ ਦਾ ਬਣ ਜਾਂਦਾ ਆ? ਉਹਦੇ ਲਈ ਪੈਸੇ ਲੱਗਦੇ ਆ, ਸਾਡੇ ਕੋਲ ਹੈ ਨਹੀਂ ਇੰਨੇ ਪੈਸੇ। ਜੋ ਸਾਡੇ ਕੋਲੋਂ ਸਰੂਗਾ ਉਹ ਅਸੀਂ ਲੈ ਕੇ ਆਵਾਂਗੇ, ਇਸ ਤੋਂ ਜ਼ਿਆਦਾ ਕੁਝ ਨਹੀਂ। ਤਾਂ ਕਿਰਨ ਦੀ ਨਨਾਣ ਪ੍ਰੀਤ ਕਹਿਣ ਲੱਗੀ, ਮੰਮੀ, ਜਦੋਂ ਤੁਸੀਂ ਭਾਬੀ ਨੂੰ ਉਹਦੇ ਪੇਕਿਆਂ ਤੋਂ ਸਮਾਨ ਲਿਆਉਣ ਲਈ ਸੁਨੇਹੇ ਦਿੰਦੇ ਹੋ ਤਾਂ ਮੇਰੀ ਸੱਸ ਮੈਨੂੰ ਕਿਉਂ ਨਹੀਂ ਕਹਿ ਸਕਦੀ? ਤੇ ਜੇ ਭਾਬੀ ਦੇ ਪੇਕੇ ਇੰਨਾ ਕੁਝ ਲਿਆ ਸਕਦੇ ਆ ਤਾਂ ਤੁਸੀਂ ਨਹੀਂ ਲਿਆ ਸਕਦੇ? ਤੁਸੀਂ ਵੀ ਤਾਂ ਭਾਬੀ ਕੋਲੋਂ ਚੀਜ਼ਾਂ ਮੰਗਦੇ ਹੀ ਹੋ, ਇਹਦਾ ਮਤਲਬ ਤੁਸੀਂ ਵੀ ਲਾਲਚੀ ਹੋ। ਤੁਹਾਡੇ ਘਰ ਵੀ ਰੱਬ ਦਾ ਦਿੱਤਾ ਹੋਇਆ ਸਭ ਕੁਝ ਆ, ਫਿਰ ਵੀ ਤੁਹਾਨੂੰ ਰੱਜ ਨਹੀਂ, ਤੇ ਜੇ ਮੇਰੀ ਸੱਸ ਨੇ ਮੰਗ ਲਿਆ ਤਾਂ ਉਹ ਲਾਲਚੀ ਹੋ ਗਈ। ਤੁਹਾਨੂੰ ਵੀ ਭਾਬੀ ਕੋਲੋਂ ਸਮਾਨ ਮੰਗਦਿਆਂ ਸ਼ਰਮ ਆਉਣੀ ਚਾਹੀਦੀ ਆ। ਤੁਹਾਨੂੰ ਸਭ ਕੁਝ ਪਤਾ ਵੀ ਆ ਕਿ ਭਾਬੀ ਦੇ ਪੇਕਿਆਂ ਦੇ ਘਰ ਦੇ ਹਾਲਾਤ ਕਿਹੋ ਜਿਹੇ ਆ, ਫਿਰ ਵੀ ਤੁਸੀਂ ਉਹਨਾਂ ਤੇ ਦਬਾਅ ਬਣਾ ਰਹੇ ਹੋ ਕਿ ਉਹ ਆਪਣੇ ਪੇਕਿਆਂ ਕੋਲੋਂ ਲੋਹੜੀ ਤੇ ਇੰਨਾ ਸਮਾਨ ਲਿਆਉਣ ਲਈ ਕਹੇ। ਮੰਮੀ, ਤੁਹਾਡੇ ਕੋਲ ਸਭ ਕੁਝ ਆ, ਫਿਰ ਵੀ ਤੁਸੀਂ ਮੈਨੂੰ ਇੰਨਾ ਕੁਝ ਸੁਣਾ ਦਿੱਤਾ। ਤੇ ਇਹ ਸੋਚੋ ਕਿ ਭਾਬੀ ਦਾ ਪਿਓ ਤਾਂ ਛੋਟਾ-ਮੋਟਾ ਕੰਮ ਕਰਕੇ ਮਸਾਂ ਘਰ ਦਾ ਗੁਜ਼ਾਰਾ ਕਰਦਾ ਆ, ਅਜੇ ਵਿਆਹ ਕੀਤੇ ਨੂੰ ਕਿੰਨਾ ਕੁ ਚਿਰ ਹੋਇਆ ਆ, ਉਹਨਾਂ ਦਾ ਉਹੀ ਕਰਜ਼ਾ ਨਹੀਂ ਉਤਰਿਆ ਹੋਣਾ ਹਜੇ। ਤੇ ਤੁਸੀਂ ਵੀ ਇੱਕ ਧੀ ਦੇ ਮਾਂ ਹੋ, ਤੁਹਾਨੂੰ ਤਾਂ ਸਭ ਕੁਝ ਚੰਗੀ ਤਰ੍ਹਾਂ ਪਤਾ ਹੋਣਾ ਚਾਹੀਦਾ ਆ ਕਿ ਧੀ ਦਾ ਵਿਆਹ ਕਿੱਦਾਂ ਹੁੰਦਾ ਆ। ਆਪਣੀ ਧੀ ਦੀਆਂ ਇੰਨੀਆਂ ਗੱਲਾਂ ਸੁਣ ਕੇ ਕਿਰਨ ਦੀ ਸੱਸ ਚੁੱਪ ਹੋ ਗਈ ਤੇ ਆਪਣੇ ਆਪ ਨੂੰ ਸ਼ਰਮਿੰਦਾ ਮਹਿਸੂਸ ਕਰਨ ਲੱਗੀ ਕਿ ਮੈਂ ਸੱਚਮੁੱਚ ਲਾਲਚੀ ਹੋ ਗਈ ਸੀ। ਮੈਨੂੰ ਤਾਂ ਰੱਬ ਨੇ ਇੰਨਾ ਕੁਝ ਦਿੱਤਾ ਆ ਤੇ ਇਹ ਸਾਰਾ ਕੁਝ ਮੇਰੇ ਨੂੰਹ ਪੁੱਤ ਦਾ ਹੀ ਆ, ਤਾਂ ਫਿਰ ਮੈਂ ਕਿਉਂ ਆਪਣੀ ਨੂੰਹ ਨੂੰ ਤੰਗ ਕਰ ਰਹੀ ਆ? ਫਿਰ ਉਹਨੇ ਪ੍ਰੀਤ ਨੂੰ ਕਿਹਾ ਕਿ ਪੁੱਤ, ਮੇਰੇ ਕੋਲੋਂ ਗਲਤੀ ਹੋ ਗਈ ਸੀ ਜਿਹੜਾ ਮੈਂ ਕਿਰਨ ਨੂੰ ਇੰਨਾ ਕੁਝ ਕਹਿ ਦਿੱਤਾ। ਹੁਣ ਮੈਂ ਵਾਅਦਾ ਕਰਦੀ ਹਾਂ ਕਿ ਅੱਜ ਤੋਂ ਬਾਅਦ ਮੈਂ ਕਦੀ ਵੀ ਉਹਨੂੰ ਕਿਸੇ ਚੀਜ਼ ਨੂੰ ਲੈ ਕੇ ਤੰਗ ਨਹੀਂ ਕਰੂੰਗੀ। ਤਾਂ ਪ੍ਰੀਤ ਨੇ ਕਿਹਾ ਕਿ ਮੰਮੀ, ਮੈਂ ਵੀ ਤੁਹਾਨੂੰ ਅਹਿਸਾਸ ਕਰਾਉਣਾ ਚਾਹੁੰਦੀ ਸੀ ਕਿ ਜਦੋਂ ਕਿਸੇ ਧੀ ਦੇ ਮਾਂ-ਪਿਓ ਕੋਲੋਂ ਧੀ ਦੇ ਸਹੁਰੇ ਕੋਈ ਚੀਜ਼ ਮੰਗਦੇ ਆ ਤਾਂ ਕਿੱਦਾਂ ਦਾ ਮਹਿਸੂਸ ਹੁੰਦਾ ਆ। ਮੇਰੀ ਸੱਸ ਨੇ ਕਦੀ ਵੀ ਮੈਨੂੰ ਕਿਸੇ ਚੀਜ਼ ਨੂੰ ਲੈ ਕੇ ਤੰਗ ਨਹੀਂ ਕੀਤਾ ਕਿ ਮੈਂ ਆਪਣੇ ਪੇਕਿਆਂ ਤੋਂ ਕੁਝ ਲੈ ਕੇ ਆਵਾਂ।
ਤਾਂ ਹੀ ਰੱਬ ਨੇ ਉਹਨਾਂ ਨੂੰ ਘਰ ਭਾਗ ਲਾਇਆ ਆ, ਸਭ ਕੁਝ ਦਿੱਤਾ ਆ। ਤਾਂ ਰੱਬ ਦੇ ਦਿੱਤੇ 'ਚ ਸਬਰ ਕਰਨਾ ਚਾਹੀਦਾ ਆ, ਨਾ ਕਿ ਸਾਨੂੰ ਲਾਲਚੀ ਹੋਣਾ ਚਾਹੀਦਾ ਆ। ਸ਼ੁਕਰ ਮਨਾਓ ਕਿ ਤੁਹਾਨੂੰ ਧੀਆਂ ਵਰਗੀ ਨੂੰਹ ਮਿਲ ਗਈ ਆ, ਜਿਹੜੀ ਹਰ ਵੇਲੇ ਤੁਹਾਡੀ ਸੇਵਾ 'ਚ ਹਾਜ਼ਰ ਰਹਿੰਦੀ ਆ। ਉਸ ਤੋਂ ਬਾਅਦ ਕਿਰਨ ਦੀ ਸੱਸ ਕਿਰਨ ਦੇ ਕੋਲ ਆਈ ਤੇ ਉਹਨੂੰ ਕਹਿਣ ਲੱਗੀ ਕਿ ਪੁੱਤ, ਮੈਨੂੰ ਮਾਫ ਕਰ ਦੇ, ਮੈਂ ਤੈਨੂੰ ਬੜਾ ਤੰਗ ਕੀਤਾ, ਮੈਂ ਤੈਨੂੰ ਬੜਾ ਕੁਝ ਸੁਣਾਇਆ। ਲੋਕਾਂ ਵੱਲ ਵੇਖ ਵੇਖ ਕੇ ਮੇਰੀਆਂ ਅੱਖਾਂ 'ਚ ਵੀ ਲਾਲਚ ਆ ਗਿਆ ਸੀ ਕਿ ਲੋਕਾਂ ਦੀਆਂ ਨੂੰਹਾਂ ਇੰਨਾ ਦਾਜ, ਇੰਨਾ ਸਮਾਨ ਲੈ ਕੇ ਆਉਂਦੀਆਂ ਨੇ ਤੇ ਮੇਰੀ ਨੂੰਹ ਕੁਝ ਨਹੀਂ ਲੈ ਕੇ ਆਈ। ਪਰ ਮੈਂ ਇਹ ਭੁੱਲ ਗਈ ਸੀ ਕਿ ਮੈਨੂੰ ਹੀਰੇ ਵਰਗੀ ਨੂੰਹ ਮਿਲ ਗਈ ਆ, ਹੋਰ ਮੈਨੂੰ ਕੀ ਚਾਹੀਦਾ ਆ। ਪੁੱਤ, ਮੈਂ ਤੇਰੇ ਨਾਲ ਵਾਅਦਾ ਕਰਦੀ ਆ ਕਿ ਅੱਜ ਤੋਂ ਬਾਅਦ ਮੈਂ ਤੈਨੂੰ ਧੀ ਬਣਾ ਕੇ ਹੀ ਰੱਖੂੰਗੀ, ਨਾ ਕਿ ਨੂੰਹ ਬਣਾਵਾਂਗੀ। ਪੁੱਤ, ਤੂੰ ਲੋਹੜੀ ਤੇ ਆਪਣੇ ਮੰਮੀ ਨੂੰ ਕੁਝ ਨਾ ਕਹੀਂ, ਸਭ ਕੁਝ ਮੈਂ ਤੈਨੂੰ ਖੁਦ ਲਿਆ ਕੇ ਦਊਂਗੀ। ਇੰਨੀਆਂ ਗੱਲਾਂ ਕਹਿਣ ਤੋਂ ਬਾਅਦ ਉਹਨੇ ਕਿਰਨ ਨੂੰ ਆਪਣੇ ਗਲ ਲਾ ਲਿਆ ਤੇ ਪਿਆਰ ਨਾਲ ਉਹਦੇ ਸਿਰ ਤੇ ਹੱਥ ਫੇਰਨ ਲੱਗੀ, ਤਾਂ ਕਿਰਨ ਨੇ ਵੀ ਉਹਨਾਂ ਦੇ ਪੈਰ ਛੂਹ ਲਏ ਤੇ ਉਹਨਾਂ ਦਾ ਧੰਨਵਾਦ ਕੀਤਾ ਤੇ ਕਿਹਾ ਕਿ ਮੈਂ ਵੀ ਆਪਣੀ ਮਾਂ ਛੱਡ ਕੇ ਆਈ ਹਾਂ ਤੇ ਤੁਹਾਨੂੰ ਮਾਂ ਬਣਾਇਆ ਆ ਤੇ ਹਮੇਸ਼ਾ ਐਵੇਂ ਹੀ ਤੁਹਾਡੀ ਸੇਵਾ ਕਰਦੀ ਰਹੂੰਗੀ। ਤੇ ਮਨ ਹੀ ਮਨ ਆਪਣੀ ਨਨਾਣ ਦਾ ਧੰਨਵਾਦ ਕੀਤਾ, ਜਿਹਨੇ ਭੈਣਾਂ ਤੋਂ ਵੀ ਵੱਧ ਕੇ ਉਹਦਾ ਸਾਥ ਦਿੱਤਾ ਸੀ। ਅੱਜ ਲੋਹੜੀ ਵਾਲਾ ਦਿਨ ਸੀ ਤੇ ਘਰ ਸਾਰਿਆਂ ਨੇ ਮਿਲ ਕੇ ਭੁੱਗਾ ਬਾਲਿਆ ਸੀ ਤੇ ਆਂਢ ਗੁਆਂਢ ਦੀਆਂ ਸਾਰੀਆਂ ਜਨਾਨੀਆਂ ਆਈਆਂ ਸੀ। ਨੱਚ ਟੱਪ ਕੇ ਸਾਰਿਆਂ ਨੇ ਲੋਹੜੀ ਮਨਾਈ ਤੇ ਸਾਰੇ ਹੀ ਬੜੇ ਖੁਸ਼ ਸੀ। ਕਿਰਨ ਦੀ ਜ਼ਿੰਦਗੀ 'ਚ ਕੋਈ ਦੁੱਖ ਨਹੀਂ ਰਿਹਾ ਸੀ ਤੇ ਉਹ ਆਪਣੇ ਆਪ ਨੂੰ ਬੜੀ ਹੀ ਕਿਸਮਤ ਵਾਲੀ ਸਮਝਦੀ ਸੀ, ਜਿਹਨੂੰ ਮਾਂ ਪਿਓ ਵਰਗਾ ਸੱਸ ਸਹੁਰਾ ਤੇ ਭੈਣਾਂ ਵਰਗੀ ਨਨਾਣ ਮਿਲ ਗਈ ਸੀ ਤੇ ਇੰਨਾ ਪਿਆਰ ਕਰਨ ਵਾਲਾ ਘਰ ਵਾਲਾ ਮਿਲ ਗਿਆ ਸੀ। ਸੋ ਦੋਸਤੋ, ਸਾਰਿਆਂ ਨੂੰ ਲੋਹੜੀ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਕਹਾਣੀ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ ਜੀ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।